ਪੰਜਾਬ ਦੇ ਵਿੱਚ ਅੱਜ ਜਿਹੜੇ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚੀ ਹੈ, ਮੈਂਬਰੀ ਕੀ ਚੋਣ ਹੈ, ਉਸ ਦੇ ਤਹਿਤ ਸਮਾਣਾ ਹਲਕੇ ਦੇ ਪਿੰਡ ਗੱਜੂ ਮਾਜਰਾ ਵਿੱਚ ਦੋ ਮੈਂਬਰਾਂ ਦੀ ਪੰਚਾਇਤ ਦੀ ਚੋਣ ਹੋ ਰਹੀ ਹੈ ਜੀ। ਪੰਜਾਬ ਪੁਲਿਸ ਵੱਲੋਂ ਤੁਸੀਂ ਦੇਖੋ ਪੁਖਤਾ ਇੰਤਜ਼ਾਮ ਕੀਤੇ ਗਏ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ, ਲਗਾਤਾਰ ਜਿਹੜੇ ਪੋਲਿੰਗ ਸਟੇਸ਼ਨ ਹੈ ਗੱਜੂ ਮਾਜਰਾ ਕੇ ਬੂਥ ਨੰਬਰ 18, ਉੱਥੇ ਮਹਿਲਾ ਕਰਮਚਾਰੀ ਵੀ ਹੈ ਤੇ ਦੂਜੇ ਕਰਮਚਾਰੀ ਵੀ ਇੱਥੇ ਤੈਨਾਤ ਹੈ ਸਾਰੇ।
ਬਹੁਤ ਵਧੀਆ ਪ੍ਰਬੰਧ ਹੈ ਜੀ, ਤੁਸੀਂ ਪੁੱਛੋ ਜਿਹੜਾ ਆ ਰਿਹਾ ਜਾ ਰਿਹਾ।
ਪਰਚੀ ਨਾਲ?
ਪਰਚੀ ਨਾਲ ਸਾਰਾ ਕੁਝ ਚੈੱਕ ਹੋ ਕੇ, ਪੂਰਾ ਸਬੂਤ ਨਾਲ ਸਾਰਾ ਚੈੱਕ ਕਰਕੇ ਫੇਰ ਜਾਣ ਦਿੱਤਾ ਜਾ ਰਿਹਾ।
ਅੱਜ ਜਿਹੜੀ ਗੱਜੂ ਮਾਜਰਾ ਤੇ ਨਾਲ ਲੱਗਦੀ ਪਿੰਡ ਹੈਗਾ ਕੂਕਾ ਜੀ, ਕੂਕੇ ਇੱਕ ਵਾਰਡ ਦੀ ਹੋਰ ਇਲੈਕਸ਼ਨ ਹੋ ਰਹੀ ਹੈ ਤੇ ਸਾਡੇ ਦੋ ਵਾਰਡਾਂ ਦੀ ਇਲੈਕਸ਼ਨ ਹੋ ਰਹੀ ਹੈ, 3 ਤੇ 7 ਤੇ 5 ਜਿਹੜੇ ਸੀਗੇ ਸਾਡੇ ਮੈਂਬਰਾਂ ਦੀ, 7 ਮੈਂਬਰਾਂ ਦੀ ਚੋਣ ਹੋਣੀ ਸੀ, ਜਿਹਦੇ ਵਿੱਚੋਂ 5 ਮੈਂਬਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਇੱਥੇ ਅਨਪੋਜ਼ ਆਏ ਨੇ ਤੇ ਉਹਨਾਂ ਨੂੰ ਵਧਾਈਆਂ ਦੇਣਾ ਚਾਹੁੰਦੇ ਹਾਂ। ਤੇ ਜਿਹੜੇ ਅੱਜ ਨੇ ਦੋ, ਇਹਨਾਂ ਦੀ VOTING ਹੋ ਰਹੀ ਹੈ, 4 ਵਜੇ ਤੋਂ ਬਾਅਦ ਪਤਾ ਲੱਗ ਜੂਗਾ ਕਿਹੜਾ ਕੈਂਡੀਡੇਟ ਹੈ ਜਿਹੜਾ ਉਹ ਜਿੱਤਦਾ।
ਸਰਪੰਚ ਕੀ ਚੋਣ ਤੋਂ ਪਹਿਲਾਂ ਹੋ ਚੁੱਕੀ ਹੈ?
ਸਰਪੰਚ ਸਾਹਿਬ ਦੀ ਚੋਣ ਪਹਿਲਾਂ ਹੋ ਚੁੱਕੀ ਹੈ ਜੀ, ਇਹ ਪਹਿਲਾਂ ਜਿੱਤ ਚੁੱਕੇ ਨੇ ਤੇ ਸਾਡੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਸਾਰਿਆਂ ਨੇ ਕਾਗਜ਼ ਆਪਣੇ ਵਾਪਸ ਲੈ ਲਏ ਸੀਗੇ ਇੱਕ ਵਾਰੀ, ਤੇ ਹੁਣ ਜਿਹੜਾ ਹੈਗਾ ਉਹ ਅੱਜ ਚੋਣ ਹੈਗੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.